ਮੈਂ ਸੁਖਵਾਲ ਸਿੰਘ, ਤੁਸੀਂ ਦੇਖ ਰਹੇ ਹੋ Nirpakh Awaaz। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਸੰਗਰੂਰ ਸ਼ਹਿਰ ਦੇ ਨਾਭਾ ਗੇਟ ਵਿਖੇ CITY PARK ਦੇ ਵਿੱਚ, ਜੋ ਕਿਸੇ ਸਮੇਂ ਹੁੰਦਾ ਸੀ BSNL ਦਾ ਪਾਰਕ, ਹੁਣ CITY PARK ਜੋ ਨਾਮ ਇਸ ਤਰ੍ਹਾਂ ਰੱਖਿਆ ਗਿਆ ਹੈ। ਤਾਂ ਸਮੇਂ-ਸਮੇਂ ਦੇ ਨਾਲ ਕੀ ਇਸ ਪਾਰਕ ਦੇ ਵਿੱਚ ਬਦਲਾਅ ਆਇਆ, ਕਿੰਨਾ ਵਧੀਆ ਹੋਇਆ, ਕਿੰਨਾ ਬੁਰਾ ਹੋਇਆ, ਸਾਰੀਆਂ ਤਸਵੀਰਾਂ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਜੀ, ਦੇਖਦੇ ਹਾਂ CITY PARK ਦੇ ਅੰਦਰ ਦੀਆਂ ਤਸਵੀਰਾਂ। ਇਸ ਪਾਰਕ ਦਾ ਨੀਂਹ ਪੱਥਰ 30/10/2005 ਨੂੰ ਰੱਖਿਆ ਗਿਆ ਸੀ। ਉਸ ਤੋਂ ਬਾਅਦ ਇਸ ਪਾਰਕ ਦੇ ਵਿੱਚ ਖੂਬ ਰੌਣਕ ਦੇਖਣ ਨੂੰ ਮਿਲੀ। ਚਾਰ ਚੁਫੇਰੇ ਹਰਿਆਲੀ ਹਰਿਆਲੀ, ਸੋਹਣੇ ਸੋਹਣੇ ਫੁੱਲ, ਬੂਟੇ, ਪੌਦੇ ਦੇਖਣ ਨੂੰ ਮਿਲੇ। ਇੱਥੋਂ ਤੱਕ ਕਿ ਪਾਰਕ ਦੇ ਵਿੱਚ ਉਹ ਸੈਰ ਕਰਨ ਵਾਲੀ ਸਾਈਡ ਵਾਲੀ ਜਗ੍ਹਾ ਤੇ ਜਿਹੜੇ ਕਿ ਲਾਈਟਾਂ ਇਸ ਪਾਰਕ ਦੇ ਵਿੱਚ ਕਿਸੇ ਸਮੇਂ ਲਗਾਈਆਂ ਗਈਆਂ ਸਨ, ਇਹਨਾਂ ਲਾਈਟਾਂ ਦੇ ਵਿੱਚੋਂ ਜੋ ਸੋਹਣਾ ਸੋਹਣਾ ਮਿਊਜ਼ਿਕ ਸੁਣਨ ਨੂੰ ਮਿਲਦਾ ਸੀ। ਪਰ ਅੱਜ ਇਸ ਪਾਰਕ ਦੇ ਵਿੱਚ ਕਿਹੜੇ ਜਾਨਵਰ ਵੜ ਗਏ ਕਿ ਇਸ ਪਾਰਕ ਦੇ ਵਿੱਚ ਉਜਾੜਾ ਪੈ ਗਿਆ। ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ, ਜੋ ਕਿਸੇ ਸਮੇਂ ਸੋਹਣੀਆਂ ਸੋਹਣੀਆਂ ਲਾਈਟਾਂ ਚੱਲਦੀਆਂ ਸਨ, ਤਾਂ ਸ਼ਰਾਰਤੀ ਅਨਸਰਾਂ ਵੱਲੋਂ ਇਸ ਪਾਰਕ ਦੇ ਵਿੱਚ ਲੱਗੀਆਂ ਹੋਈਆਂ ਲਾਈਟਾਂ ਨੂੰ ਜੜ੍ਹਾਂ ਤੋਂ ਤੋੜ ਕੇ ਪੱਟ ਕੇ ਰੱਖ ਦਿੱਤਾ ਹੈ। ਤੁਹਾਨੂੰ ਇੱਕ ਹੀ ਨਹੀਂ, ਧੁਰ ਤੱਕ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾਊਂਗਾ। ਦੇਖ ਸਕਦੇ ਹੋ ਤਸਵੀਰਾਂ ਕਿ ਧੁਰ ਤੱਕ ਜੋ ਲਾਈਟਾਂ ਲੱਗੀਆਂ ਹੋਈਆਂ ਸਨ, ਤਾਂ ਲਗਭਗ ਸਾਰੀਆਂ ਹੀ ਲਾਈਟਾਂ ਨੂੰ ਜੜ੍ਹਾਂ ਤੋਂ ਪੱਟ ਕੇ ਰੱਖ ਦਿੱਤਾ ਹੈ ਸ਼ਰਾਰਤੀ ਅਨਸਰਾਂ ਵੱਲੋਂ। ਤੁਸੀਂ ਦੇਖ ਸਕਦੇ ਹੋ ਕਿ ਹੁਣ ਦੇ ਸਮੇਂ ਦੇ ਵਿੱਚ ਕਿੰਨੀ ਕੁ ਰਾਖੀ ਇਸ ਪਾਰਕ ਦੀ ਰਹਿ ਗਈ ਹੈ। ਉਸ ਤੋਂ ਬਾਅਦ ਅੱਗੇ ਦੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦੇਵਾਂ। ਸੰਗਰੂਰ ਦੇ ਇਸ CITY PARK ਦੇ ਵਿੱਚ ਜੋ ਇਹ ਦੋ ਫੁਹਾਰੇ ਲੱਗੇ ਹੋਏ ਸਨ, ਕਿਸੇ ਸਮੇਂ ਬੜੇ ਹੀ ਵਧੀਆ ਚੱਲਦੇ ਸਨ, ਪਾਣੀ ਦੇ ਨਾਲ ਇਹ ਭਰੇ ਹੋਏ ਸਨ। ਰੋਜ਼ਾਨਾ ਇਸ ਜੋ ਫੁਹਾਰਿਆਂ ਦੇ ਵਿੱਚ, ਇਸ ਡੱਗ ਦੇ ਵਿੱਚ ਜੋ ਪਾਣੀ ਬਦਲਿਆ ਜਾਂਦਾ ਸੀ, ਮੋਟਰਾਂ ਲੱਗੀਆਂ ਹੋਈਆਂ ਸਨ, ਤਾਂ ਇੱਥੋਂ ਤੱਕ ਕਿ ਰੰਗ ਬਰੰਗੀਆਂ ਲਾਈਟਾਂ ਵੀ ਇਹਨਾਂ ਫੁਹਾਰਿਆਂ ਦੇ ਵਿੱਚੋਂ ਦੇਖਣ ਨੂੰ ਮਿਲਦੀਆਂ ਸਨ। ਪਰ ਅੱਜ ਇਸ ਪਾਰਕ ਦੇ ਵਿੱਚ ਲੱਗੇ ਹੋਏ ਇਹਨਾਂ ਫੁਹਾਰਿਆਂ ਦੇ ਵਿੱਚ ਉਜਾੜਾ ਪੈ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾਣੀ ਵਾਲੀਆਂ ਮੋਟਰਾਂ ਸੜ ਗਈਆਂ, ਮੱਚ ਗਈਆਂ, ਕਿਵੇਂ ਸੁੱਕ ਗਏ ਨੇ ਇਹ ਫੁਹਾਰੇ। ਰੰਗ ਬਰੰਗੀਆਂ ਜੋ ਕਿਸੇ ਸਮੇਂ ਲਾਈਟਾਂ ਸੀ ਤਾਂ ਉਹ ਵੀ ਟੁੱਟ ਗਈਆਂ। ਉਜਾੜਾ ਇਸ ਪਾਰਕ ਦੇ ਵਿੱਚ ਫੁਹਾਰਿਆਂ ਦੇ ਵਿੱਚ ਪੈ ਚੁੱਕਿਆ ਹੈ। ਸੰਗਰੂਰ ਦੇ CITY PARK ਦੀਆਂ ਤਸਵੀਰਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ।
ਉਸ ਤੋਂ ਬਾਅਦ ਅੱਗੇ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੂਰੇ ਪਾਰਕ ਦੇ ਵਿੱਚ ਇਸ ਤਰ੍ਹਾਂ ਜੋ ਲਾਈਟਾਂ ਲੱਗੀਆਂ ਹੋਈਆਂ ਸਨ, ਤਾਂ ਲਗਭਗ ਸਾਰੀਆਂ ਹੀ ਲਾਈਟਾਂ ਟੁੱਟ ਗਈਆਂ ਹਨ। ਕੋਈ ਰਾਖੀ ਕਰਨ ਵਾਲਾ ਇਸ ਪਾਰਕ ਦੇ ਵਿੱਚ ਨਹੀਂ ਹੈ। ਇੱਥੋਂ ਤੱਕ ਕਿ ਜੋ ਕਿਸੇ ਸਮੇਂ ਇਸ ਪਾਰਕ ਦੇ ਵਿੱਚ ਇਹ CCTV ਕੈਮਰੇ ਵੀ ਲਗਾਏ ਗਏ ਸਨ, ਇਹ ਕੈਮਰੇ ਅੱਜ ਕੰਮ ਕਰ ਰਹੇ ਨੇ ਜਾਂ ਨਹੀਂ, ਕੁਝ ਵੀ ਪਤਾ ਨਹੀਂ ਹੈ। ਉਸ ਤੋਂ ਬਾਅਦ ਇਹ ਕੋਨੇ ਤੇ ਜੋ ਇਸ ਪਾਰਕ ਦੇ ਵਿੱਚ ਜਦੋਂ ਇਹ BSNL ਦੇ ਅੰਡਰ ਇਹ ਪਾਰਕ ਸੀ, ਤਾਂ ਇਸ ਜਗ੍ਹਾ ਤੇ ਬੜੀ ਹੀ ਹਰਿਆਲੀ ਨਜ਼ਰ ਆਉਂਦੀ ਸੀ। BSNL ਇਸ ਵਿੱਚ ਲਿਖਿਆ ਹੋਇਆ ਸੀ, ਬੜਾ ਹੀ ਸੋਹਣਾ ਲੱਗਦਾ ਸੀ, ਜਿੱਥੇ ਅੱਜ ਉਜਾੜਾ ਪੈ ਗਿਆ। ਨਿਰਪੱਖ ਆਵਾਜ਼ ਵੱਲੋਂ ਲਗਾਈ ਗਈ ਇਸ ਖਬਰ ਅਤੇ ਸੰਗਰੂਰ ਦੇ ਇਸ ਸਿਟੀ ਪਾਰਕ ਦੀਆਂ ਤਸਵੀਰਾਂ ਬਾਰੇ ਤੁਹਾਡਾ ਕੀ ਕਹਿਣਾ ਹੈ? ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੇ ਦਿਓ ਅਤੇ ਹੋਰ ਖਬਰਾਂ ਲਈ ਆਪਣੇ ਚੈਨਲ ਨਿਰਪੱਖ ਆਵਾਜ਼ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।